ਨਮਸਕਾਰ, will TV ਦੇ ਖਾਸ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਅੱਜ ਸਭ ਤੋਂ ਪਹਿਲਾਂ ਫਿਰ ਤੋਂ ਗੱਲ ਕਰਨੀ ਹੈ ਟਰੰਪ ਦੀ, ਅਮਰੀਕਾ ਦੀ ਇੱਕ ਨਵਾਂ ਆਦੇਸ਼ ਆ ਗਿਆ, ਉਹਦੇ ਤੇ ਚਰਚਾ ਕਰਨੀ ਹੈ। ਔਰ ਪਰ ਇਹ ਆਦੇਸ਼ ਵੀ ਹੁਣ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਲੋਕ ਗਏ ਹੋਏ ਸੀ ਉਹਨਾਂ ਦੇ ਲਈ ਇੱਕ ਹੁਣ ਪਤਾ ਨਹੀਂ ਇਹ ਖੁਸ਼ਖਬਰੀ ਹੋਏਗੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਸ ਮਸਲੇ ਦੇ ਉੱਤੇ ਵੀ ਕੁਝ ਕਾਰਵਾਈ ਹੋ ਸਕਦੀ ਹੈ। ਸੋ ਉਹਦੇ ਤੇ ਚਰਚਾ ਕਰਾਂਗੇ, ਟਰੰਪ ਦਾ ਨਵਾਂ ਫੈਸਲਾ ਕੀ ਆਇਆ। ਉਸ ਤੋਂ ਇਲਾਵਾ ਚਰਚਾ ਕਰਨੀ ਹੈ ਕਿ ਮਹਾਕੁੰਭ ਦਾ ਜਿਹੜਾ ਸਮਾਪਨ ਹੈ ਹੋ ਗਿਆ ਹੈ ਮਹਾਸ਼ਿਵਰਾਤਰੀ ਦੇ ਮੌਕੇ ਦੇ ਉੱਤੇ, ਤੇ ਇਸ ਮੌਕੇ ਦੇ ਉੱਤੇ ਕੀ ਕੁਝ ਖਾਸ ਰਿਹਾ ਉਹਦੇ ਤੇ ਚਰਚਾ ਕਰਾਂਗੇ। ਨਾਲ ਹੀ ਚਰਚਾ ਕਰਨੀ ਹੈ ਕਿ ਅੱਜ ਪੰਜਾਬ ਕੈਬਨਿਟ ਦੀ ਇੱਕ ਅਹਿਮ ਬੈਠਕ ਹੋਈ ਹੈ, ਉਹਦੇ ਵਿੱਚ ਬਹੁਤ ਵੱਡੇ ਵੱਡੇ ਫੈਸਲੇ ਜਿਹੜੇ ਆ ਕੈਬਨਿਟ ਦੀ ਮੀਟਿੰਗ ਦੇ ਵਿੱਚ ਕੀਤੇ ਗਏ। ਸਭ ਤੋਂ ਪਹਿਲਾਂ ਅਮਰੀਕਾ ਚੱਲਦੇ ਹਾਂ, ਡੋਨਲਡ ਟਰੰਪ ਹੁਣਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਉਹਦੇ ਤੇ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਟਰੰਪ ਨੇ ਜਿੰਨੀਆਂ ਵੀ ਉੱਥੇ ਕੰਪਨੀਆਂ ਨੇ ਅਮਰੀਕਾ ਦੇ ਵਿੱਚ ਉਹਨਾਂ ਨੂੰ ਇੱਕ ਆਦੇਸ਼ ਜਾਰੀ ਕੀਤਾ ਹੈ ਕਿ ਜਿੰਨੇ ਵੀ ਭਾਰਤੀ ਗ੍ਰੈਜੂਏਟਸ ਨੇ ਉਹਨਾਂ ਨੂੰ ਤੁਸੀਂ ਆਪਣੇ ਕੰਪਨੀਆਂ ਦੇ ਵਿੱਚ ਨੌਕਰੀ ਦਿਓ। ਉਹਨਾਂ ਲੋਕਾਂ ਨੂੰ ਐਫ ਬੀ ਫਾਈਵ ਵੀਜ਼ਾ ਜਿਹੜਾ ਜਿਹਦਾ ਅਸੀਂ ਕੱਲ੍ਹ ਜ਼ਿਕਰ ਕੀਤਾ ਸੀ ਉਹਦੇ ਤਹਿਤ ਇਹਨਾਂ ਗ੍ਰੈਜੂਏਟਸ ਨੂੰ ਤੁਸੀਂ ਕੰਪਨੀਆਂ ਦੇ ਵਿੱਚ ਨੌਕਰੀ ਦਿਓ, ਕਿਉਂਕਿ ਸਕਿੱਲਫੁੱਲ ਲੋਕਾਂ ਦੀ ਸਾਨੂੰ ਜ਼ਰੂਰਤ ਹੈ। ਸਪੈਸ਼ਲ ਤੌਰ ਦੇ ਉੱਤੇ ਭਾਰਤੀਆਂ ਦਾ ਜ਼ਿਕਰ ਕੀਤਾ ਹੈ ਡੋਨਲਡ ਟਰੰਪ ਦੇ ਵੱਲੋਂ ਕਿ ਉਹਨਾਂ ਲੋਕਾਂ ਨੂੰ ਤੁਸੀਂ ਵੱਧ ਤੋਂ ਵੱਧ ਨੌਕਰੀਆਂ ਜਿਹੜੀਆਂ ਉਹ ਗ੍ਰੈਜੂਏਟਸ ਨੂੰ ਦਿਓ ਦਿਓ ਇੱਥੇ, ਕਿਉਂਕਿ ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਭਾਰਤੀ ਬੱਚੇ ਨੇ ਸਟੂਡੈਂਟ ਵੀਜ਼ਾ ਦੇ ਉੱਪਰ ਪੜ੍ਹਨ ਦੇ ਲਈ ਗਏ ਹੋਏ ਨੇ। ਕਿਉਂਕਿ ਚਰਚਾ ਇਹ ਚੱਲੀ ਸੀ ਕਿ ਅਮਰੀਕਾ ਦੇ ਵਿੱਚ ਚੰਗੀ ਸਿੱਖਿਆ ਪ੍ਰਾਪਤ ਕਰਨ ਤੋਂ ਬਾਅਦ ਭਾਰਤੀ ਜਿਹੜੇ ਨੇ ਉਹ ਆਪਣੇ ਮੁਲਕ ਦੇ ਵਿੱਚ ਜਾ ਕੇ ਚੰਗੇ ਕੰਮ ਖੋਲ੍ਹਦੇ ਔਰ ਜਾ ਕੇ ਫਿਰ ਉਹ ਕਰੋੜਪਤੀ ਬਣਦੇ, ਔਰ ਇਸੇ ਕਰਕੇ ਇਸ ਪਾਲਿਸੀ ਨੂੰ ਅਮਰੀਕਾ ਦੇ ਵਿੱਚ ਹੁਣ ਲਾਗੂ ਕਰਨ ਦਾ ਜ਼ਿਕਰ ਜਿਹੜਾ ਉਹ ਡੋਨਲਡ ਟਰੰਪ ਦੇ ਵੱਲੋਂ ਕਰ ਦਿੱਤਾ ਗਿਆ ਕਿ ਜਿਹੜੇ ਭਾਰਤੀ ਗ੍ਰੈਜੂਏਟਸ ਨੇ, ਮਤਲਬ ਕਿ ਅਮਰੀਕਾ ਔਰ ਪੂਰੀ ਦੁਨੀਆ ਇਹ ਚੀਜ਼ ਤਾਂ ਮੰਨਦੀ ਹੈ ਕਿ ਭਾਰਤੀ ਜਿਹੜੇ ਨਿਊ ਜਨਰੇਸ਼ਨ ਦੇ ਮਾਈਂਡਸ ਨੇ ਉਹ ਬਹੁਤ ਸ਼ਾਰਪ ਨੇ ਔਰ ਬਹੁਤ ਤਰੱਕੀ ਕਰ ਰਹੇ ਨੇ ਪੂਰੀ ਦੁਨੀਆ ਦੇ ਵਿੱਚ। ਜਿੰਨੀਆਂ ਵੱਡੀਆਂ ਕੰਪਨੀਆਂ ਨੇ, ਤੁਸੀਂ ਅੱਜ ਦੇ ਟੌਪ ਦੀਆਂ ਦਸ ਕੰਪਨੀਆਂ ਦਾ ਨਾਮ ਪੂਰੇ ਤੁਸੀਂ ਟਿਪ ਦੇ ਉੱਪਰ ਲਓ ਤੇ ਉਹਦੇ ਵਿੱਚੋਂ ਸ਼ਾਇਦ ਪੰਜ ਤੋਂ ਛੇ ਦੇ ਸੀ ਈ ਓ ਤੁਹਾਨੂੰ ਭਾਰਤੀ ਮਿਲਣਗੇ। ਸੋ ਇਸ ਚੀਜ਼ ਤੋਂ ਅੰਦਾਜ਼ਾ ਅਮਰੀਕਾ ਨੂੰ ਵੀ ਹੈ ਕਿ ਭਾਰਤ ਦੇ ਕੋਲ ਬਹੁਤ ਸਾਰੇ ਫਰੈਸ਼ ਮਾਈਂਡਸ ਨੇ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਅਮਰੀਕਾ ਦੀ ਤਰੱਕੀ ਦੇ ਵਿੱਚ ਯੋਗਦਾਨ ਪਾ ਸਕਦੇ ਨੇ। ਸੋ ਜਦੋਂ ਇਹ ਚਰਚਾ ਉੱਥੇ ਪਹੁੰਚਦੀ ਹੈ ਕਿ ਇੱਥੋਂ ਪੜ੍ਹ ਕੇ ਬੱਚੇ ਫਿਰ ਭਾਰਤ ਦੇ ਵਿੱਚ ਜਾ ਕੇ ਕਰੋੜਪਤੀ ਅਰਬਪਤੀ ਬਣ ਰਹੇ ਨੇ, ਕਿਉਂ ਨਾ ਉਹਨਾਂ ਨੂੰ ਇੱਥੇ ਵੀ ਆਪਣੇ ਅਮਰੀਕਾ ਦੇ ਵਿੱਚ ਵੀ ਜੌਬਸ ਦਿੱਤੀਆਂ ਜਾਣ। ਉਸ ਦੇ ਕਰਕੇ ਟਰੰਪ ਦੇ ਵੱਲੋਂ ਇਹ ਹੁਕਮ ਜਾਰੀ ਕੀਤਾ ਗਿਆ ਹੈ ਕਿ ਭਾਰਤੀ ਗ੍ਰੈਜੂਏਟਸ ਨੂੰ ਵੱਧ ਤੋਂ ਵੱਧ ਕੰਪਨੀਆਂ ਦੇ ਵਿੱਚ ਇੱਥੇ ਐਫ ਬੀ ਫਾਈਵ ਵੀਜ਼ਾ ਦੇ ਤਹਿਤ ਨੌਕਰੀਆਂ ਜਿਹੜੀਆਂ ਉਹ ਦਿੱਤੀਆਂ ਜਾਣ। ਉਸ ਤੋਂ ਇਲਾਵਾ ਗੱਲ ਕਰਨੀ ਹੈ ਕਿ ਜਿਹੜੇ ਹੁਣ ਗੈਰ ਕਾਨੂੰਨੀ ਤਰੀਕੇ ਦੇ ਨਾਲ ਲੋਕ ਅਮਰੀਕਾ ਦੇ ਵਿੱਚ ਰਹਿੰਦੇ ਨੇ, ਇੱਕ ਤਾਂ ਲੋਕ ਉਹ ਸੀ ਜਿਹੜੇ ਮੈਕਸੀਕੋ ਬਾਰਡਰ ਰਾਹੀਂ ਪਾਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਜਿੰਨੇ ਕੁ ਹੁਣ ਭੇਜੇ ਗਏ ਨੇ ਇਹਨਾਂ ਦੇ ਵਿੱਚੋਂ ਕੋਈ ਵੀ ਵਿਅਕਤੀ ਐਸਾ ਨਹੀਂ ਸੀ ਜਿਨ੍ਹਾਂ ਨੂੰ ਜਿਹੜਾ ਅਮਰੀਕੀ ਫੌਜ ਜਿਹਨੂੰ ਜਾ ਕੇ ਅਮਰੀਕਾ ਦੇ ਅੰਦਰੋਂ ਲੱਭ ਕੇ ਲਿਆ ਕੇ ਤੇ ਜਹਾਜ਼ ਵਿੱਚ ਬਿਠਾ ਕੇ ਡਿਪੋਰਟ ਕੀਤਾ ਹੋਵੇ। ਇਹ ਸਾਰੇ ਉਹ ਲੋਕ ਸੀ ਜਿਹੜੇ ਪਿਛਲੇ ਪੰਜ ਛੇ ਮਹੀਨਿਆਂ ਤੋਂ ਚੱਲੇ ਸੀ। ਕੋਈ ਮੈਕਸੀਕੋ ਦੇ ਬਾਰਡਰ ਤੇ ਹਲੇ ਬਾਰਡਰ ਕ੍ਰਾਸ ਹੀ ਕੀਤਾ ਸੀ, ਕਿਸੇ ਨੇ ਪੰਦਰਾਂ ਦਿਨ ਪਹਿਲਾਂ, ਕਿਸੇ ਨੇ ਵੀਹ ਦਿਨ ਪਹਿਲਾਂ, ਕਿਸੇ ਨੇ ਮਹੀਨਾ ਪਹਿਲਾਂ ਬਾਰਡਰ ਕ੍ਰਾਸ ਕੀਤਾ ਸੀ ਔਰ ਉੱਥੇ ਜਿਹੜੀ ਬਾਰਡਰ ਸਿਕਿਉਰਿਟੀ ਫੋਰਸ ਸੀ ਉਹਨਾਂ ਦੇ ਸ਼ਰਨਾਰਥੀ ਕੈਂਪ ਦੇ ਵਿੱਚ ਹੀ ਰੁਕਿਆ ਹੋਇਆ ਸੀ। ਇਹ ਸਿਰਫ ਉਹ ਲੋਕ ਅਜੇ ਤੱਕ ਡਿਪੋਰਟ ਕੀਤੇ ਗਏ ਨੇ ਭਾਰਤ ਵੀ ਔਰ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਜਹਾਜ਼ ਗਏ ਨੇ। ਹੁਣ ਅਮਰੀਕਾ ਦੇ ਅੰਦਰ ਜਿਹੜੇ ਲੋਕ ਵਸੇ ਹੋਏ ਨੇ ਉਹਨਾਂ ਦੇ ਲਈ ਸਮਝ ਲਓ ਕਿ ਇੱਕ ਐਡਵਾਈਜ਼ਰੀ ਸਮਝ ਲਓ ਉਹਨੂੰ, ਇੱਕ ਸਲਾਹ ਸਮਝ ਲਓ ਉਹਨੂੰ, ਇੱਕ ਐਲਾਨ ਸਮਝ ਲਓ, ਇੱਕ ਅਪੀਲ ਸਮਝ ਲਓ, ਕੁਝ ਵੀ ਸਮਝ ਲਿਆ ਜਾਵੇ। ਇਹ ਗੱਲ ਕਹਿ ਦਿੱਤੀ ਗਈ ਹੈ ਟਰੰਪ ਪ੍ਰਸ਼ਾਸਨ ਦੇ ਵੱਲੋਂ ਕਿ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਵੀ ਅੰਦਰ ਰਹਿ ਰਹੇ ਨੇ ਅਮਰੀਕਾ ਦੇ, ਉਹਨਾਂ ਨੂੰ ਹੁਣ ਇੱਕ ਰਜਿਸਟ੍ਰੇਸ਼ਨ ਕਰਵਾਉਣੀ ਪਏਗੀ। ਸਾਰੇ ਲੋਕ ਆਪਣੇ ਆਪ ਘਰਾਂ ਦੇ ਵਿੱਚੋਂ ਨਿਕਲ ਕੇ ਆਣ। ਗੈਰ ਕਾਨੂੰਨੀ ਗੈਰ ਕਾਨੂੰਨੀ ਜਿਹੜੇ ਲੋਕ ਅਮਰੀਕਾ ਦੇ ਵਿੱਚ ਵਸੇ ਹੋਏ ਨੇ ਉਹ ਘਰਾਂ ਚੋਂ ਨਿਕਲ ਕੇ ਆਣ ਔਰ ਉਹਨਾਂ ਦੇ ਵੱਲੋਂ ਆਪਣੀ ਰਜਿਸਟ੍ਰੇਸ਼ਨ ਕਰਵਾਈ ਜਾਵੇ। ਹੋਮਲੈਂਡ ਸਿਕਿਉਰਿਟੀ ਵਿਭਾਗ ਹੈ ਅਮਰੀਕਾ ਦਾ, ਉਹਦੇ ਵੱਲੋਂ ਇੱਕ ਬਿਆਨ ਦੇ ਵਿੱਚ ਕਿਹਾ ਗਿਆ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿੰਨੇ ਵੀ ਲੋਕ ਅੰਦਰ ਰਹਿ ਰਹੇ ਨੇ ਉਹਨਾਂ ਨੂੰ ਰਜਿਸਟ੍ਰੇਸ਼ਨ ਕਰਵਾਉਣੀ ਉਹਨਾਂ ਦੀ ਜ਼ਰੂਰੀ ਹੋਏਗੀ। ਫਿੰਗਰਪ੍ਰਿੰਟ ਅਤੇ ਆਪਣਾ ਪਤਾ ਜਿਹੜਾ ਉਹਨਾਂ ਨੂੰ ਦੇਣਾ ਪਏਗਾ। ਜਿਹੜੇ ਲੋਕ ਨਿਕਲ ਕੇ ਨਹੀਂ ਬਾਹਰ ਆਣਗੇ ਉਹਨਾਂ ਨੂੰ ਸਜ਼ਾ ਵੀ ਦਿੱਤੀ ਜਾਏਗੀ ਔਰ ਫਿਰ ਜੁਰਮਾਨਾ ਵੀ ਹੋਏਗਾ। ਇਹ ਐਲਾਨ ਜਿਹੜਾ ਹੈ ਅਮਰੀਕਾ ਦੇ ਵਿੱਚ ਕਰ ਦਿੱਤਾ ਗਿਆ। ਅਮਰੀਕੀ ਨਾਗਰਿਕਤਾ ਤੇ ਇਮੀਗ੍ਰੇਸ਼ਨ ਸੇਵਾ ਨੇ ਆਪਣੀ ਵੈਬਸਾਈਟ ਦੇ ਉੱਤੇ ਛੇਤੀ ਰਜਿਸਟ੍ਰੇਸ਼ਨ ਦੇ ਫਾਰਮ ਜਿਹੜੇ ਨੇ ਉਹ ਵੀ ਪਾਉਣ ਦੀ, ਯਾਨੀ ਕਿ ਅਪਲੋਡ ਕਰਨ ਦਾ ਜਿਹੜਾ ਉਹਨਾਂ ਨੇ ਐਲਾਨ ਕਰ ਦਿੱਤਾ ਔਰ ਔਰ ਪ੍ਰਕਿਰਿਆ ਜਿਹੜਾ ਉਹਨਾਂ ਨੇ ਕਿਹਾ ਕਿ ਜਲਦੀ ਤੋਂ ਜਲਦੀ ਤਿਆਰ ਹੋ ਜਾਏਗੀ। ਫਾਰਮ ਤੁਹਾਨੂੰ ਆਨਲਾਈਨ ਮਿਲੇਗਾ, ਉਸ ਫਾਰਮ ਦੇ ਵਿੱਚ ਜਾ ਕੇ ਆਪ ਤੁਸੀਂ ਆਪਣਾ ਪਤਾ ਦੱਸਣਾ, ਫਿੰਗਰਪ੍ਰਿੰਟ ਦੇਣੇ ਨੇ, ਦਸਤਾਵੇਜ਼ ਜੋ ਜੋ ਵੀ ਉਸ ਫਾਰਮ ਦੇ ਵਿੱਚ ਭਰਨ ਦੇ ਲਈ ਕਿਹਾ ਗਿਆ ਹੋਏਗਾ ਉਹ ਤੁਹਾਨੂੰ ਫਿਲ ਕਰਨਾ ਪਏਗਾ ਸਾਰਾ ਕੁਝ, ਜਿਹੜੇ ਲੋਕ ਅੰਦਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ। ਔਰ ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਹ ਤੁਰੰਤ ਸਪਸ਼ਟ ਨਹੀਂ ਹੋ ਸਕਿਆ ਕਿ ਮੁਲਕ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਰਹਿ ਰਹੇ ਕਿੰਨੇ ਕੁ ਵਿਅਕਤੀ ਆਪਣੀ ਇੱਛਾ ਦੇ ਨਾਲ ਇਹ ਫਾਰਮ ਫਿਲ ਕਰਨਗੇ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਅੰਦਰ ਡਰ ਬੈਠਿਆ ਹੋਇਆ ਕਿ ਅਸੀਂ ਬਾਹਰ ਨਹੀਂ ਜਾ ਰਹੇ। ਲੋਕ ਜਿਹੜੇ ਲੋਕਾਂ ਦੇ ਨਾਲ ਅਮਰੀਕਾ ਦੇ ਵਿੱਚ ਜਿਹੜੇ ਰਹਿ ਰਹੇ ਨੇ ਉਹਨਾਂ ਦੇ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਹੁੰਦੀ ਆ ਤੇ ਉਹ ਕਹਿੰਦੇ ਕਿ ਜਿਹੜੇ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਜਦੋਂ ਤੋਂ ਟਰੰਪ ਪ੍ਰਸ਼ਾਸਨ ਦੇ ਵੱਲੋਂ ਇਹ ਕਾਰਵਾਈਆਂ ਸ਼ੁਰੂ ਕੀਤੀਆਂ ਗਈਆਂ, ਉਹ ਲੋਕ ਆਪਦੇ ਆਪਦੇ ਕੰਮਾਂ ਤੇ ਨਹੀਂ ਜਾ ਰਹੇ, ਉਹ ਘਰਾਂ ਦੇ ਵਿੱਚ ਬੈਠੇ ਫੋਨ ਕਰਕੇ ਇੱਕ ਦੂਸਰੇ ਨੂੰ ਸਿਰਫ ਇਹੀ ਜਾਣਕਾਰੀ ਲੈ ਲੈ ਵੀ ਹੁਣ ਕੀ ਅਪਡੇਟ ਆ, ਜਾਂ ਜੋ ਮੀਡੀਆ ਅਦਾਰਿਆਂ ਦੇ ਰਾਹੀਂ ਉਹਨਾਂ ਨੂੰ ਉੱਥੇ ਜਾਣਕਾਰੀ ਮਿਲ ਰਹੀ ਹੈ ਉਹਦੇ ਤੇ ਨਿਰਭਰ ਨੇ। ਲੋਕ ਬਾਹਰ ਨਹੀਂ ਨਿਕਲ ਰਹੇ ਕਿ ਸਾਨੂੰ ਕਿਤੇ ਫੜ ਲਿਆ ਨਾ ਜਾਵੇ ਤੇ ਵਾਪਸ ਇੰਡੀਆ ਨਾ ਭੇਜ ਦਿੱਤਾ ਜਾਵੇ, ਜਾਂ ਜਿਹੜੇ ਜਿਹੜੇ ਵੀ ਮੁਲਕ ਦੇ ਹੋਣਗੇ ਵੀ ਸਾਨੂੰ ਆਪਦੇ ਮੁਲਕ ਵਾਪਸ ਨਾ ਭੇਜ ਦਿੱਤਾ ਜਾਵੇ। ਸੋ ਹੁਣ ਜਿਹੜੇ ਘਰਾਂ ਦੇ ਵਿੱਚ ਬੈਠੇ ਲੁਕ ਕੇ ਬੈਠੇ ਲੋਕ ਨੇ ਉਹਨਾਂ ਦੇ ਲਈ ਇੱਕ ਖਾਸ ਅਪੀਲ, ਇੱਕ ਖਾਸ ਹਿਦਾਇਤ ਕਿ ਤੁਹਾਨੂੰ ਆਪਦੀ ਰਜਿਸਟ੍ਰੇਸ਼ਨ ਕਰਵਾਉਣੀ ਪਏਗੀ। ਇੱਕ ਫਾਰਮ ਆਏਗਾ ਆਨਲਾਈਨ ਤੁਹਾਨੂੰ ਮਿਲੇਗਾ, ਉਹਦੇ ਤੇ ਜਾ ਕੇ ਤੁਸੀਂ ਰਜਿਸਟ੍ਰੇਸ਼ਨ ਕਰਵਾਉਣੀ ਹੈ, ਆਪਦਾ ਪਤਾ ਭਰਨਾ ਹੈ, ਫਿੰਗਰਪ੍ਰਿੰਟ ਦੇਣੇ ਨੇ, ਹੋਰ ਜੋ ਜੋ ਜਿਹੜੀ ਜਿਹੜੀ ਜਾਣਕਾਰੀ ਉੱਥੇ ਮੰਗੀ ਜਾਏਗੀ ਉਹ ਦੇਣੀ ਹੈ। ਇਸ ਤੋਂ ਇਲਾਵਾ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਜਥੇਬੰਦੀ ਜਿਹੜੀ ਹੈ ਨੈਸ਼ਨਲ ਇਮੀਗ੍ਰੇਸ਼ਨ ਲਾਅ ਸੈਂਟਰ ਨੇ ਕਿਹਾ ਹੈ ਕਿ ਲੋਕਾਂ ਨੂੰ ਆਪਣੇ ਨਜ਼ਦੀਕੀ ਪੋਸਟ ਆਫਿਸ ਤੇ ਜਾ ਕੇ ਵੀ ਰਜਿਸਟ੍ਰੇਸ਼ਨ ਕਰਾਉਣੀ ਪਏਗੀ ਅਤੇ ਉਸ ਦਾ ਉਦੇਸ਼ ਸੰਭਾਵੀ ਸੁਰੱਖਿਆ ਦੇ ਖਤਰੇ ਦੀ ਸ਼ਨਾਖਤ ਕਰਨਾ ਹੋ ਸਕਦਾ ਹੈ। ਮਤਲਬ ਕਿ ਜੋ ਵੀ ਉੱਥੇ ਕ੍ਰਾਈਮ ਅਮਰੀਕਾ ਦੇ ਵਿੱਚ ਵੱਧ ਰਿਹਾ ਹੈ, ਉਸ ਤੋਂ ਨਿਜਾਤ ਪਾਉਣ ਦੇ ਲਈ ਇਹ ਵੱਡਾ ਕਦਮ ਜਿਹੜਾ ਆ ਜਿਹੜਾ ਡੋਨਲਡ ਟਰੰਪ ਦੇ ਵੱਲੋਂ ਚੱਕਿਆ ਗਿਆ, ਕਿਉਂਕਿ ਬਹੁਤ ਸਾਰੀਆਂ ਘਟਨਾਵਾਂ ਅਮਰੀਕਾ ਦੇ ਵਿੱਚ ਅਕਸਰ ਵਾਪਰਦੀਆਂ ਰਹਿੰਦੀਆਂ ਨੇ ਔਰ ਬਹੁਤ ਸਾਰੀਆਂ ਘਟਨਾਵਾਂ ਦੇ ਵਿੱਚ ਜਿਹੜੇ ਦੋਸ਼ੀ ਉਹਨਾਂ ਦੀ ਸ਼ਨਾਖਤ ਤੱਕ ਨਹੀਂ ਹੋ ਪਾਉਂਦੀ ਕਿ ਆਖਰ ਉਹ ਕਿਸ ਵਿਅਕਤੀ ਦੇ ਵੱਲੋਂ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਸੋ ਇਸ ਕਰਕੇ ਅਮਰੀਕੀ ਸਰਕਾਰ ਇਹ ਚਾਹੁੰਦੀ ਹੈ ਕਿ ਉਹਨਾਂ ਦੇ ਕੋਲ ਹਰੇਕ ਵਿਅਕਤੀ ਦਾ ਦਸਤਾਵੇਜ਼, ਹਰੇਕ ਵਿਅਕਤੀ ਦੀ ਜਾਣਕਾਰੀ ਹੋਵੇ ਕਿ ਕੱਲ੍ਹ ਨੂੰ ਜੇ ਕੋਈ ਉਹ ਚਾਹੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਿਹਾ, ਜੇ ਉਹਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਕਮ ਸੇ ਕਮ ਅਮਰੀਕੀ ਸਰਕਾਰ ਦੇ ਕੋਲ ਉਹਦੇ ਪੁਖਤਾ ਦਸਤਾਵੇਜ਼ ਮੌਜੂਦ ਹੋਣੇ ਚਾਹੀਦੇ। ਇਸ ਕਰਕੇ ਹੁਣ ਗੈਰ ਕਾਨੂੰਨੀ ਜਿਹੜੇ ਪ੍ਰਵਾਸੀ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਇਹ ਜਿਹੜੀ ਇੱਕ ਹਦਾਇਤ ਜਾਰੀ ਕਰ ਦਿੱਤੀ ਗਈ ਹੈ ਔਰ ਉਸ ਜਥੇਬੰਦੀ ਨੇ ਚੇਤਾਵਨੀ ਦਿੱਤੀ ਹੈ ਕਿ ਟਰੰਪ ਪ੍ਰਸ਼ਾਸਨ ਦੀ ਰਜਿਸਟ੍ਰੇਸ਼ਨ ਪ੍ਰਕਿਰਿਆ ਜਿਹੜੀ ਆ, ਉਸ ਦਾ ਮਕਸਦ ਗੈਰ ਕਾਨੂੰਨੀਆਂ ਦੀ ਸ਼ਨਾਖਤ ਕਰਨਾ ਹੀ ਨਹੀਂ ਹੋ ਸਕਦਾ, ਇਹ ਵੀ ਹੋ ਸਕਦਾ ਹੈ ਕਿ ਜਿਹੜੇ ਲੋਕਾਂ ਦੀ ਹੁਣ ਸ਼ਨਾਖਤ ਹੋ ਜਾਏਗੀ, ਹੋ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਲੋਕਾਂ ਨੂੰ ਫਿਰ ਡਿਪੋਰਟ ਕਰ ਦਿੱਤਾ ਜਾਵੇ। ਐਸੀ ਸੰਭਾਵਨਾ ਉੱਥੇ ਦੀ ਇਹ ਜਥੇਬੰਦੀ ਦੇ ਵੱਲੋਂ ਜਤਾਈ ਜਾ ਰਹੀ ਹੈ। ਪਰ ਅਮਰੀਕਾ ਦੇ ਅੰਦਰ ਜਿਹੜੇ ਲੋਕ ਰਹਿ ਰਹੇ ਨੇ, ਉਹਨਾਂ ਦੇ ਲਈ ਇੱਕ ਖਾਸ ਖਬਰ ਹੈ। ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਪੰਜਾਬੀ ਇੱਥੇ ਸਾਡੀ ਇਸ ਖਬਰ ਨੂੰ ਸੁਣ ਰਹੇ ਨੇ, ਉਹ ਆਪਦੇ ਆਪਦੇ ਜਿਹੜੇ ਜਾਣਕਾਰ ਨੇ, ਜੇ ਅਮਰੀਕਾ ਦੇ ਵਿੱਚ ਬੈਠੇ ਨੇ, ਘਰਾਂ ਦੇ ਵਿੱਚ ਲੁਕ ਕੇ ਉਹ ਅੰਦਰ ਬਾਹਰ ਨਹੀਂ ਕਿਤੇ ਜਾ ਰਹੇ ਵੀ ਸਾਨੂੰ ਪ੍ਰਸ਼ਾਸਨ ਦੇ ਵੱਲੋਂ ਫੜ ਫੜ ਨਾ ਲਿਆ ਜਾਵੇ, ਉਹਨਾਂ ਨੂੰ ਦੱਸ ਦਈਏ ਕਿ ਜੇ ਤੁਸੀਂ ਇਹ ਰਜਿਸਟ੍ਰੇਸ਼ਨ ਨਹੀਂ ਕਰਵਾਉਂਦੇ, ਇਹ ਤੁਸੀਂ ਹਦਾਇਤਾਂ ਨਹੀਂ ਮੰਨਦੇ, ਉਸ ਤੋਂ ਬਾਅਦ ਜੇ ਤੁਸੀਂ ਫੜੇ ਜਾਂਦੇ ਹੋ ਤੇ ਹੋ ਸਕਦਾ ਫਿਰ ਤੁਹਾਨੂੰ ਮੁਲਕ ਵੀ ਵਾਪਸ ਨਾ ਆਉਣ ਦਿੱਤਾ ਜਾਵੇ। ਮਤਲਬ ਉੱਥੇ ਦੀ ਕਿਸੇ ਜੇਲ੍ਹ ਦੇ ਵਿੱਚ ਵੀ ਰੱਖਿਆ ਜਾ ਸਕਦਾ ਹੈ, ਸਜ਼ਾ ਦਿੱਤੀ ਜਾ ਸਕਦੀ ਉੱਧਰਲੇ ਕਾਨੂੰਨ ਦੇ ਹਿਸਾਬ ਦੇ ਨਾਲ ਔਰ ਭਾਰੀ ਜੁਰਮਾਨਾ ਵੀ ਲੱਗ ਸਕਦਾ। ਇਸ ਕਰਕੇ ਇਹ ਹਦਾਇਤ ਜਿਹੜੀ ਆ ਅਮਰੀਕੀ ਸਰਕਾਰ ਦੇ ਵੱਲੋਂ ਦਿੱਤੀ ਗਈ ਹੈ, ਜਿਹੜਾ ਜਿਹੜਾ ਵਿਅਕਤੀ ਇਹਦੀ ਪਾਲਣਾ ਨਹੀਂ ਕਰੇਗਾ, ਆਉਣ ਵਾਲੇ ਟਾਈਮ ਤੇ ਹੁਣ ਅੰਦਰ ਰਹਿ ਰਹੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਅੰਦਰ ਜਿਹੜੇ ਪ੍ਰਵਾਸੀ ਰਹਿ ਰਹੇ ਨੇ, ਕਿਸੇ ਵੀ ਮੁਲਕ ਦੇ ਨਾਲ ਸੰਬੰਧਿਤ ਹੋਣ, ਉਹਨਾਂ ਦੀਆਂ ਮੁਸ਼ਕਲਾਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੱਧ ਸਕਦੀਆਂ ਨੇ, ਕਿਉਂਕਿ ਕਾਨੂੰਨ ਨੂੰ ਹੋਰ ਇੱਕ ਤਰੀਕੇ ਦੇ ਨਾਲ ਸਖਤ ਕਰ ਦਿੱਤਾ ਗਿਆ। ਬੀਤੇ ਕੱਲ ਮਹਾਕੁੰਭ ਛੱਬੀ ਫਰਵਰੀ ਵਾਲੇ ਦਿਨ ਉਹਦਾ ਸਮਾਪਨ ਹੋ ਗਿਆ। ਤੇਰਾਂ ਜਨਵਰੀ ਤੋਂ ਸ਼ੁਰੂ ਹੋਇਆ ਮਹਾਕੁੰਭ ਛੱਬੀ ਫਰਵਰੀ, ਯਾਨੀ ਕਿ ਪੰਤਾਲੀ ਦਿਨ ਦੇ ਵਿੱਚ ਇਸ ਮਹਾਕੁੰਭ ਦੇ ਵਿੱਚ ਛਿਆਹਠ ਕਰੋੜ ਦੇ ਕਰੀਬ ਜਿਹੜੇ ਲੋਕ ਸੀ ਉਹਨਾਂ ਨੇ ਇਸ਼ਨਾਨ ਕੀਤਾ, ਕੁੰਭ ਦੇ ਉੱਤੇ ਪਹੁੰਚੇ, ਜਿਹਦੇ ਵਿੱਚ ਬਹੁਤ ਦੁਨੀਆ ਦੇ ਅਲੱਗ-ਅਲੱਗ ਦੇਸ਼ਾਂ ਤੋਂ ਲੋਕ ਪਹੁੰਚੇ, ਭਾਰਤ ਦੇ ਬਹੁਤ ਸਾਰੇ ਸੈਲੀਬ੍ਰਿਟੀ ਪਹੁੰਚੇ, ਈਵਨ ਕਿ ਬਹੁਤ ਸਾਰੇ ਐਸੇ ਬਿਜ਼ਨਸਮੈਨ ਸੀ ਜਿਨ੍ਹਾਂ ਦੇ ਵੱਲੋਂ ਉੱਥੇ ਪੰਤਾਲੀ ਦੇ ਪੰਤਾਲੀ ਦਿਨ ਹੀ ਲੰਗਰ ਤੱਕ ਚਲਾਇਆ ਗਿਆ ਔਰ ਉਹ ਆਪ ਉਹਨਾਂ ਲੰਗਰ ਦੀ ਵਿਵਸਥਾ ਨੂੰ ਦੇਖਦੇ ਰਹੇ ਨੇ, ਆਪ ਲੰਗਰਾਂ ਦੇ ਵਿੱਚ ਮੌਜੂਦ ਰਹੇ ਨੇ। ਅਡਾਨੀ ਦੇ ਸਮੇਤ ਅਡਾਨੀ ਦੇ ਵੱਲੋਂ ਵੀ ਲੰਗਰ ਲਗਾਇਆ ਗਿਆ ਸੀ ਔਰ ਪੰਤਾਲੀ ਦਿਨ ਇਹ ਲੰਗਰ ਚੱਲਿਆ ਔਰ ਆਪ ਅਡਾਨੀ ਉਸ ਲੰਗਰ ਦੀ ਜਿਹੜੀ ਵਿਵਸਥਾ ਸੀ ਉਸ ਨੂੰ ਦੇਖਣ ਦੇ ਲਈ ਕੁੰਭ ਤੇ ਵੀ ਪਹੁੰਚੇ ਸੀ। ਔਰ ਬਹੁਤ ਸਾਰੇ ਐਕਟਰ ਐਕਟਰ ਐਕਟਰੈਸ ਔਰ ਪੋਲੀਟੀਸ਼ੀਅਨ, ਚਾਹੇ ਉਹ ਸੱਤਾ ਧਿਰ ਦੇ ਹੋਣ, ਭਾਜਪਾ ਦੇ ਹੋਣ ਜਾਂ ਵਿਰੋਧੀ ਕੋਈ ਵੀ ਹੋਏ, ਸਾਰਿਆਂ ਦੇ ਵੱਲੋਂ ਸੰਗਮ ਦੇ ਵਿੱਚ ਡੁਬਕੀ ਲਗਾਈ ਗਈ ਔਰ ਆਮ ਲੋਕਾਂ ਤੋਂ ਲੈ ਕੇ ਖਾਸ ਲੋਕਾਂ ਤੱਕ ਇਹ ਸੰਗਮ ਦੇ ਵਿੱਚ ਜਿਹੜੀ ਡੁਬਕੀ ਲਗਾਈ ਗਈ ਹੈ, ਉਹਦੇ ਵਿੱਚ ਛਿਆਹਠ ਕਰੋੜ ਲੋਕ, ਮਤਲਬ ਤੁਸੀਂ ਮੰਨ ਕੇ ਚੱਲੋ ਕਿ ਅਮਰੀਕਾ ਦੀ ਆਬਾਦੀ ਚੌਂਤੀ ਕਰੋੜ ਹੈ, ਅਮਰੀਕਾ ਦੇ ਦੁੱਗਣੇ ਲੋਕ ਸਾਡੇ ਉੱਥੇ ਇੱਕ ਸੰਗਮ ਸ਼ਹਿਰ ਜਿਹੜਾ, ਇੱਕ ਸ਼ਹਿਰ ਦੇ ਵਿੱਚ ਆ ਕੇ ਲੋਕਾਂ ਨੇ ਡੁਬਕੀ ਲਗਾਈ ਹੈ। ਔਰ ਤੀਸਰਾ ਸਭ ਤੋਂ ਦੁਨੀਆ ਦਾ ਵੱਡਾ ਸ਼ਹਿਰ ਇਸ ਨੂੰ ਮੰਨਿਆ ਗਿਆ ਪੰਤਾਲੀ ਦਿਨ ਦੇ ਵਿੱਚ, ਕਿਉਂਕਿ ਭਾਰਤ ਔਰ ਚੀਨ ਤੋਂ ਬਾਅਦ ਜੇ ਕਿਰੇ ਕਿਸੇ ਕੰਟਰੀ ਦੀ ਇੰਨੀ ਆਬਾਦੀ ਨਹੀਂ ਹੈ ਜਿੰਨੀ ਜਿਸ ਤੋਂ ਇੱਕ ਕੰਟਰੀ ਦੀ ਆਬਾਦੀ ਤੋਂ ਵੱਧ ਲੋਕ ਜਿਹੜੇ ਸੰਗਮ ਦੇ ਵਿੱਚ ਆ ਕੇ ਡੁਬਕੀ ਲਗਾ ਕੇ ਗਏ, ਯਾਨੀ ਕਿ ਛਿਆਲੀ ਕਰੋੜ ਛਿਆਲੀ ਕਰੋੜ ਦੀ ਆਬਾਦੀ ਵਾਲੇ ਵਾਲਾ ਕੋਈ ਦੇਸ਼ ਨਹੀਂ ਹੈ, ਯਾਨੀ ਕਿ ਇੱਕ ਸੌ ਤਰਾਨਵੇਂ ਦੇਸ਼ਾਂ ਦੀ ਜਿੰਨੀ ਕੁੱਲ ਆਬਾਦੀ ਹੈ ਉਨੇ ਲੋਕ ਜਾ ਕੇ ਸੰਗਮ ਦੇ ਵਿੱਚ ਡੁਬਕੀ ਲਗਾ ਕੇ ਆਏ ਨੇ। ਸੋ ਇਹ ਅੰਕੜੇ ਜਿਹੜੇ ਜਾਰੀ ਕੀਤੇ ਗਏ ਔਰ ਇਹਨਾਂ ਅੰਕੜਿਆਂ ਦੇ ਨਾਲ ਭਾਜਪਾ ਦੇ ਵੱਲੋਂ ਔਰ ਯੋਗੀ ਸਰਕਾਰ ਦੇ ਵੱਲੋਂ ਔਰ ਮੋਦੀ ਦੇ ਵੱਲੋਂ ਆਪਦੀ ਪਿੱਠ ਵੀ ਥਾਪੜੀ ਗਈ ਹੈ ਕਿ ਅਸੀਂ ਇੱਕ ਸਫਲ ਪ੍ਰੋਗਰਾਮ ਕਰਾਉਣ ਦੇ ਵਿੱਚ ਕਾਮਯਾਬ ਹੋਏ ਹਾਂ। ਔਰ ਉਸ ਪ੍ਰੋਗਰਾਮ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਅੱਜ ਇੱਕ ਪੋਸਟ ਵੀ ਸ਼ੇਅਰ ਕੀਤੀ ਗਈ। ਉਹਨਾਂ ਨੇ ਕਿਹਾ ਕਿ ਏਕਤਾ ਦਾ ਮਹਾਯੱਗ ਸਮਾਪਤ ਹੋ ਗਿਆ ਔਰ ਜਿਹਦੇ ਵਿੱਚ ਉਹਨਾਂ ਨੇ ਸਾਰੇ ਲੋਕਾਂ ਦਾ ਧੰਨਵਾਦ ਕੀਤਾ, ਖਾਸ ਕਰਕੇ ਪਿੱਠ ਥਾਪੜੀ ਯੋਗੀ ਅਦਿੱਤਿਆਨਾਥ ਦੀ ਕਿ ਉਹਨਾਂ ਦੇ ਵੱਲੋਂ ਇੱਕ ਸਫਲ ਪ੍ਰੋਗਰਾਮ ਜਿਹੜਾ ਉਹ ਕਰਵਾਇਆ ਗਿਆ। ਔਰ ਯੋਗੀ ਅਦਿੱਤਿਆਨਾਥ ਦੇ ਵੱਲੋਂ ਵੀ ਅੱਜ ਸੰਗਮ ਦੇ ਉੱਪਰ ਪਹੁੰਚ ਕੇ ਉਹਨਾਂ ਪੰਦਰਾਂ ਹਜ਼ਾਰ ਕਰਮਚਾਰੀਆਂ ਦੇ ਨਾਲ ਪਹਿਲਾਂ ਤਾਂ ਸੰਗਮ ਦੇ ਉੱਤੇ ਉਹ ਝਾੜੂ ਲਗਾਉਂਦੇ ਨਜ਼ਰ ਆਏ, ਕੂੜਾ ਇਕੱਠਾ ਕਰਦੇ ਨਜ਼ਰ ਆਏ ਯੋਗੀ ਅਦਿੱਤਿਆਨਾਥ। ਉਹਨਾਂ ਨੇ ਸਫਾਈ ਸੇਵਕਾਂ ਦੇ ਨਾਲ ਉੱਥੇ ਸੇਵਾ ਕੀਤੀ ਔਰ ਉਸ ਤੋਂ ਬਾਅਦ ਸਫਾਈ ਸੇਵਕਾਂ ਦੇ ਨਾਲ ਬੈਠ ਕੇ ਉਹਨਾਂ ਨੇ ਉੱਥੇ ਭੋਜਨ ਛਕਿਆ, ਜਿਹਦੇ ਵਿੱਚ ਦੋਵੇਂ ਡਿਪਟੀ ਸੀਐਮ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਔਰ ਉਸ ਤੋਂ ਬਾਅਦ ਸਾਰੇ ਸਫਾਈ ਸੇਵਕਾਂ ਨੂੰ ਔਰ ਜਿਹੜੇ ਸਿਹਤ ਸਹੂਲਤਾਂ ਪ੍ਰੋਵਾਈਡ ਕਰਵਾ ਰਹੇ ਸੀ ਉਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਕੀਤਾ। ਔਰ ਇਸ ਮੌਕੇ ਦੇ ਉੱਤੇ ਇਹ ਇਸ ਮੌਕੇ ਦੇ ਉੱਤੇ ਯੋਗੀ ਅਦਿੱਤਿਆਨਾਥ ਦੇ ਵੱਲੋਂ ਕਿਹਾ ਗਿਆ ਕਿ ਸਤਾਈ ਸੌ ਕੈਮਰੇ ਲਗਾਏ ਹੋਏ ਸੀ ਪੂਰੇ ਸੰਗਮ ਪ੍ਰਯਾਗਰਾਜ ਦੇ ਆਲੇ ਦੁਆਲੇ ਔਰ ਉਹ ਉਸ ਜਿਹੜੇ ਸਨਾਨ ਗ੍ਰਹਿ ਸੀਗੇ ਸਾਰੇ ਉੱਥੇ। ਉਹ ਕਹਿੰਦੇ ਕਿ ਮੈਂ ਉਹਨਾਂ ਸਤਾਈ ਸੌ ਕੈਮਰਿਆਂ ਦਾ ਐਕਸੈਸ ਜਿਹੜਾ ਸੀਗਾ ਮੇਰੇ ਆਫਿਸ ਦੇ ਵਿੱਚ ਵੀ ਸੀ ਔਰ ਮੈਂ ਚੌਵੀ ਘੰਟੇ, ਕਹਿੰਦੇ ਰਾਤ ਨੂੰ ਬਾਰਾਂ ਵਜੇ ਤੱਕ ਮੈਂ ਉਸ ਕੈਮਰਾਜ਼ ਦੇ ਵਿੱਚ ਦੇਖਦਾ ਸੀ ਕਿ ਕੀ ਕੀ ਹੋ ਰਿਹਾ ਔਰ ਸਵੇਰੇ ਚਾਰ ਵਜੇ ਉੱਠ ਕੇ ਫਿਰ ਮੈਂ ਉਹਨਾਂ ਕੈਮਰਿਆਂ ਦੇ ਵਿੱਚ ਦੇਖਦਾ ਸੀ ਕਿ ਕੀ ਕੀ ਚੱਲ ਰਿਹਾ। ਔਰ ਕਹਿੰਦੇ ਮੈਂ ਜੋ ਮੇਰੀ ਨਜ਼ਰ ਨੇ ਦੇਖਿਆ, ਕਹਿੰਦੇ ਉਹ ਇਹ ਦੇਖਿਆ ਕਿ ਜਿੱਥੇ ਕਰੋੜਾਂ ਲੋਕਾਂ ਨੇ ਇੱਥੇ ਡੁਬਕੀ ਲਗਾਈ ਹੈ ਔਰ ਇਹ ਪੰਦਰਾਂ ਹਜ਼ਾਰ ਲੋਕ, ਕਹਿੰਦੇ ਮੈਂ ਸਫਾਈ ਸੇਵਕਾਂ ਨੂੰ ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਉੱਥੇ ਸਫਾਈ ਕਰਦੇ ਦੇਖਿਆ ਔਰ ਸਵੇਰੇ ਚਾਰ ਵਜੇ ਜਦੋਂ ਮੈਂ ਉੱਠਦਾ ਸੀ ਉਸ ਟਾਈਮ ਵੀ ਇਹ ਲੋਕ ਉੱਥੇ ਸਫਾਈ ਦੀ ਵਿਵਸਥਾ ਕਰ ਰਹੇ ਹੁੰਦੇ ਸੀ। ਇਸ ਕਰਕੇ ਕਹਿੰਦੇ ਕਿ ਖੁਸ਼ ਹੋ ਕੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਦਸ ਦਸ ਹਜ਼ਾਰ ਰੁਪਈਆ ਸਾਰੇ ਸਫਾਈ ਸੇਵਕਾਂ ਨੂੰ ਬੋਨਸ ਦੇਗੀ ਸਾਡੀ ਸਰਕਾਰ ਔਰ ਜਿਹੜੇ ਜਿਹੜੇ ਸਫਾਈ ਸੇਵਕਾਂ ਦੀ ਤਨਖਾਹ ਅੱਠ ਹਜ਼ਾਰ ਤੋਂ ਗਿਆਰਾਂ ਹਜ਼ਾਰ ਰੁਪਏ ਤੱਕ ਸੀ ਉਹਨਾਂ ਦੀ ਮਾਰਚ ਮਹੀਨੇ ਤੋਂ ਜਿਹੜੀ ਤਨਖਾਹ ਹੈ ਉਹ ਵਧਾ ਦਿੱਤੀ ਜਾਏਗੀ ਔਰ ਸੋਲਾਂ ਸੋਲਾਂ ਹਜ਼ਾਰ ਰੁਪਈਆ ਤਨਖਾਹ ਜਿਹੜੀ ਹੈ ਸਫਾਈ ਸੇਵਕਾਂ ਦੀ ਕਰ ਦਿੱਤੀ ਗਈ ਹੈ ਔਰ ਦਸ ਹਜ਼ਾਰ ਰੁਪਈਆ ਇਸ ਵਾਰ ਦੀ ਤਨਖਾਹ ਦੇ ਵਿੱਚ ਉਹਨਾਂ ਨੂੰ ਬੋਨਸ ਵੀ ਜਿਹੜਾ ਸਰਕਾਰ ਦੇ ਵੱਲੋਂ ਦਿੱਤਾ ਜਾਏਗਾ। ਸੋ ਅੱਜ ਯੋਗੀ ਅਦਿੱਤਿਆਨਾਥ ਦੇ ਵੱਲੋਂ ਉਹਨਾਂ ਸਾਰੇ ਕਰਮਚਾਰੀਆਂ ਦਾ ਧੰਨਵਾਦ ਕੀਤਾ ਗਿਆ ਔਰ ਉਹਨਾਂ ਦੇ ਵੱਲੋਂ ਜਿਹੜਾ ਸਫਲ ਪ੍ਰੋਗਰਾਮ ਨੂੰ ਅੰਜਾਮ ਦਿੱਤਾ। ਉਹਨਾਂ ਨੇ ਕਿਹਾ ਕਿ ਜਿਹੜੀ ਵਿਵਸਥਾ ਇੱਥੇ ਇਹਨਾਂ ਲੋਕਾਂ ਦੇ ਵੱਲੋਂ ਕੀਤੀ ਗਈ ਸੀ ਉਹਦਾ ਹੀ ਕਾਰਨ ਸੀ ਕਿ ਮਾਊਥ ਟੂ ਮਾਊਥ ਇੰਨਾ ਪ੍ਰਚਾਰ ਹੋਇਆ ਹੈ ਕੁੰਭ ਦਾ ਕਿ ਵੱਧ ਤੋਂ ਵੱਧ ਲੋਕ ਵੱਧ ਕੇ ਵੱਧ ਤੋਂ ਵੱਧ ਲੋਕ ਇਸ ਮਹਾਕੁੰਭ ਦੇ ਵਿੱਚ ਪਹੁੰਚੇ ਨੇ। ਔਰ ਉਹਨਾਂ ਨੇ ਉਸ ਚੀਜ਼ ਦਾ ਵੀ ਜ਼ਿਕਰ ਕੀਤਾ, ਕਹਿੰਦੇ ਕਿ ਵਿਰੋਧੀਆਂ ਦੇ ਵੱਲੋਂ ਮਾਈਕਰੋਸਕੋਪ ਲਗਾ ਕੇ, ਦੂਰਬੀਨ ਲਗਾ ਕੇ ਇਸ ਕੁੰਭ ਦੇ ਵਿੱਚ ਕਮੀਆਂ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਇੱਕ ਮੌਨੀ ਅਮਾਵਸਿਆ ਦੇ ਦਿਨ ਜਿਹੜੀ ਹੋਈ ਭਗਦੜ ਸੀ ਉਹਦੇ ਵਿੱਚ ਤੀਹ ਲੋਕਾਂ ਦੀ ਜਾਨ ਗਈ। ਉਸ ਤੋਂ ਇਲਾਵਾ ਵਿਰੋਧੀ ਧਿਰਾਂ ਨੂੰ ਪੰਤਾਲੀ ਦਿਨਾਂ ਦੇ ਵਿੱਚ ਇੱਕ ਵੀ ਪੁਆਇੰਟ ਨਹੀਂ ਮਿਲਿਆ ਜਿਹਦੇ ਉੱਤੇ ਉਹ ਸਾਡੀ ਸਰਕਾਰ ਦੇ ਉੱਪਰ ਨਿਸ਼ਾਨਾ ਸਾਧ ਸਕਣ, ਔਰ ਉਹ ਜਿਹੜੇ ਲੋਕ ਮਰੇ ਮਰੇ ਸੀ ਉਹਨਾਂ ਦੇ ਘਰਦਿਆਂ ਨੂੰ ਅਸੀਂ ਮੁਆਵਜ਼ਾ ਵੀ ਦੇਵਾਂਗੇ। ਔਰ ਅੱਗੇ ਤੋਂ ਕੋਸ਼ਿਸ਼ ਰਹੇਗੀ ਕਿ ਐਸੀ ਵੀ ਜਿਹੜੀ ਛੋਟੀ ਮੋਟੀ ਘਟਨਾ ਹੋਈ ਹੈ ਜਿੱਥੇ ਛਿਆਹਠ ਕਰੋੜ ਲੋਕ ਆਏ ਹੋਣ, ਉੱਥੇ ਛੋਟੀ ਜਿਹੀ ਭਗਦੜ, ਔਰ ਜਿਸ ਦਿਨ ਮੋਨੀ ਅਮਾਵਸਿਆ ਵਾਲੇ ਦਿਨ ਕਹਿੰਦੇ ਉਹ ਕਹਿੰਦੇ ਭਗਦੜ ਮਚੀ ਸੀ, ਉਸ ਦਿਨ ਅੱਠ ਕਰੋੜ ਲੋਕ ਇੱਕ ਦਿਨ ਦੇ ਵਿੱਚ ਆ ਕੇ ਇਸ਼ਨਾਨ ਕਰਕੇ ਗਏ ਸੀ। ਇਹ ਵੀ ਇੱਕ ਵਰਲਡ ਰਿਕਾਰਡ ਹੈ। ਔਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕ ਇਸ ਟਾਈਮ ਬਿਲ ਟੀਵੀ ਦੇ ਮਾਧਿਅਮ ਦੇ ਨਾਲ ਦੇਖ ਰਹੇ ਨੇ, ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਇੱਕ ਹੋਰ ਨਵੀਂ ਖਬਰ ਆਏਗੀ ਜਿਹਦੇ ਵਿੱਚ ਇੱਕ ਐਸਾ ਸ਼ਹਿਰ ਜਿਹਦੇ ਵਿੱਚ ਪੰਦਰਾਂ ਹਜ਼ਾਰ ਕਰਮਚਾਰੀਆਂ ਨੇ ਪੰਤਾਲੀ ਦਿਨ ਲਗਾਤਾਰ ਦਿਨ ਰਾਤ ਸੇਵਾਵਾਂ ਨਿਭਾਈਆਂ ਹੋਣ, ਉਹਦਾ ਗਿਨੀਜ਼ ਵਰਲਡ ਰਿਕਾਰਡ ਬਣ ਗਿਆ ਔਰ ਦੋ ਚਾਰ ਦਿਨਾਂ ਤੱਕ ਉਹ ਜਿਹੜੀ ਖਬਰ ਹੈ ਔਰ ਉਹ ਰਿਕਾਰਡ ਜਿਹੜਾ ਭਾਰਤ ਦੇ ਨਾਮ ਦੇ ਉੱਤੇ ਦਰਜ ਹੋਣ ਵਾਲਾ ਹੈ, ਉਹ ਵੀ ਖਬਰ ਜਿਹੜੀ ਹੈ ਸਾਹਮਣੇ ਆ ਜਾਏਗੀ। ਸੋ ਯੋਗੀ ਆਦਿੱਤਿਆਨਾਥ ਦੇ ਵੱਲੋਂ ਸਾਰੇ ਕਰਮਚਾਰੀਆਂ ਦਾ ਅੱਜ ਧੰਨਵਾਦ ਇਸ ਮੌਕੇ ਦੇ ਉੱਤੇ ਕੀਤਾ ਗਿਆ। ਔਰ ਇੱਕ ਖਬਰ ਪੰਜਾਬ ਕੈਬਨਿਟ ਦੀ ਰਹੀ, ਕਿਉਂਕਿ ਪਿਛਲੇ ਇਸੇ ਮਹੀਨੇ ਤੇਰਾਂ ਫਰਵਰੀ ਨੂੰ ਇੱਕ ਬੈਠਕ ਹੋਈ ਸੀ ਕੈਬਨਿਟ ਦੀ। ਉਸ ਤੋਂ ਪਹਿਲਾਂ ਛੇ ਫਰਵਰੀ ਨੂੰ ਕੈਬਨਿਟ ਦੀ ਬੈਠਕ ਹੋਣੀ ਸੀ। ਛੇ ਫਰਵਰੀ ਨੂੰ ਨੋਟੀਫਿਕੇਸ਼ਨ ਆਇਆ ਸੀ ਕਿ ਪਹਿਲਾਂ ਛੇ ਨੂੰ ਹੋਣੀ ਸੀ, ਫਿਰ ਦਸ ਫਰਵਰੀ ਨੂੰ ਹੋਣੀ ਸੀ, ਉਹ ਦੋਵੇਂ ਕੈਂਸਲ ਹੋ ਗਈਆਂ ਕਿਉਂਕਿ ਦਿੱਲੀ ਦੇ ਵਿੱਚ ਇਲੈਕਸ਼ਨ ਸੀ। ਫਿਰ ਉਸ ਬੈਠਕ ਨੂੰ ਦਸ ਨੂੰ ਹੋਣੀ ਸੀ, ਦਸ ਨੂੰ ਅਰਵਿੰਦ ਕੇਜਰੀਵਾਲ ਉਹਨਾਂ ਦੇ ਵੱਲੋਂ ਸਾਰੇ ਕੈਬਨਿਟ ਮੰਤਰੀਆਂ ਨੂੰ ਔਰ ਵਿਧਾਇਕਾਂ ਨੂੰ ਦਿੱਲੀ ਸੱਦ ਲਿਆ ਗਿਆ। ਫਿਰ ਉਸ ਬੈਠਕ ਨੂੰ ਤੇਰਾਂ ਫਰਵਰੀ ਨੂੰ ਕਰ ਦਿੱਤਾ ਗਿਆ ਸੀ, ਯਾਨੀ ਕਿ ਚਾਰ ਮਹੀਨੇ ਬਾਅਦ ਪਹਿਲੀ ਕੈਬਨਿਟ ਦੀ ਮੀਟਿੰਗ ਹੋਈ ਸੀ ਤੇਰਾਂ ਫਰਵਰੀ ਨੂੰ। ਔਰ ਉਸ ਤੋਂ ਬਾਅਦ ਹੁਣ ਕੁਝ ਦਿਨ ਬਾਅਦ ਹੀ, ਯਾਨੀ ਕਿ ਤੁਸੀਂ ਜੇ ਅੰਦਾਜ਼ਾ ਲਗਾਓ ਤੇ ਤੇਰਾਂ ਨੂੰ ਹੋਈ ਸੀ, ਸੱਤ ਦਿਨ ਉਹ ਹੋ ਗਏ ਔਰ ਸੱਤ ਦਿਨ ਆ ਹੋ ਗਏ, ਬਣ ਕੇ ਬਾਰਾਂ ਤੇਰਾਂ ਦਿਨਾਂ ਬਾਅਦ ਹੀ ਕੈਬਨਿਟ ਦੀ ਹੋਰ ਬੈਠਕ ਅੱਜ ਭਗਵੰਤ ਮਾਨ ਹੋਣਾ ਦੇ ਵੱਲੋਂ ਕੀਤੀ ਗਈ ਹੈ। ਉਸ ਕੈਬਨਿਟ ਬੈਠਕ ਦੇ ਵਿੱਚ ਵੱਡੇ ਫੈਸਲੇ ਜਿਹੜੇ ਉਹ ਲਏ ਗਏ ਨੇ, ਕਿਉਂਕਿ ਕੈਬਨਿਟ ਬੈਠਕ ਦੇ ਵਿੱਚ ਪੰਜਾਬ ਦੇ ਮੁੱਦਿਆਂ ਦੀ ਗੱਲ ਹੋਣੀ ਹੁੰਦੀ ਹੈ, ਪੰਜਾਬ ਦੇ ਲੋਕਾਂ ਦੀ ਗੱਲ ਹੋਣੀ ਹੁੰਦੀ ਹੈ। ਇਸ ਕਰਕੇ ਕੋਸ਼ਿਸ਼ ਹੁੰਦੀ ਹੈ ਹਰੇਕ ਸਰਕਾਰ ਦੀ ਕਿ ਕੈਬਨਿਟ ਦੀ ਬੈਠਕ ਜਲਦ ਤੋਂ ਜਲਦ ਕਰਕੇ ਬਹੁਤ ਸਾਰੇ ਐਸੇ ਪੈਂਡਿੰਗ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਚਰਚਾ ਹੋਵੇ। ਸੋ ਬੜੀ ਜਲਦੀ ਇਹ ਬੈਠਕ ਹੋਈ ਹੈ, ਇਹ ਚੰਗਾ ਵੀ ਹੈ ਕਿਉਂਕਿ ਦੋ ਹਜ਼ਾਰ ਸਤਾਈ 'ਚ ਵਿਧਾਨ ਸਭਾ ਚੋਣਾਂ ਆ ਰਹੀਆਂ ਨੇ ਔਰ ਬਹੁਤ ਸਾਰੇ ਐਸੇ ਪੈਂਡਿੰਗ ਕੰਮ ਨੇ ਜਿਹੜੇ ਆਮ ਆਦਮੀ ਪਾਰਟੀ ਨੂੰ ਪਹਿਲ ਦੇ ਆਧਾਰ ਤੇ ਕਰਨੇ ਪੈਣਗੇ, ਤਾਂ ਕਿ ਲੋਕਾਂ ਦਾ ਵਿਸ਼ਵਾਸ ਜਿਹੜਾ ਜਿੱਦਾਂ ਦੋ ਹਜ਼ਾਰ ਬਾਈ ਦੇ ਵਿੱਚ ਜਿੱਤਿਆ ਸੀ ਉਸੇ ਤਰੀਕੇ ਦਾ ਵਿਸ਼ਵਾਸ ਜੇ ਦੁਬਾਰਾ ਜਿੱਤਣਾ ਹੈ ਪਾਰਟੀ ਨੇ ਤੇ ਉਹਨੂੰ ਤਰਜੀਹ ਦੇ ਉੱਤੇ ਕੰਮ ਕਰਨੇ ਪੈਣਗੇ। ਅੱਜ ਦੇ ਦਿਨ ਦੇ ਵਿੱਚ ਜਿਹੜੇ ਫੈਸਲੇ ਨਵੇਂ ਕੀਤੇ ਗਏ ਨੇ, ਅੰਦਰ ਮੀਟਿੰਗ ਹੋਈ, ਮੀਟਿੰਗ ਤੋਂ ਬਾਅਦ ਵਿੱਤ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ, ਉਹਦੇ ਵਿੱਚ ਉਹਨਾਂ ਨੇ ਇਹਨਾਂ ਸਾਰੀਆਂ ਚੀਜ਼ਾਂ ਦਾ ਜ਼ਿਕਰ ਕੀਤਾ ਜਿਨ੍ਹਾਂ ਦੇ ਉੱਤੇ ਆਪਾਂ ਹੁਣ ਗੱਲ ਕਰਾਂਗੇ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਨਵੀਂ ਆਬਕਾਰੀ ਨੀਤੀ ਐਕਸਾਈਜ਼ ਪਾਲਿਸੀ ਨੂੰ ਮਨਜ਼ੂਰੀ ਦੇ ਦਿੱਤੀ ਹੈ। ਨਵੀਂ ਪਾਲਿਸੀ ਜਿਹੜੀ ਹੈ ਉਹ ਲਾਗੂ ਹੋ ਜਾਏਗੀ ਔਰ ਉਸ ਦੇ ਨਾਲ ਨਵਾਂ ਜਿਹੜਾ ਸਾਲਾਨਾ ਮਾਲੀਆ ਹੁੰਦਾ, ਉਹਨਾਂ ਨੇ ਜ਼ਿਕਰ ਕੀਤਾ। ਉਹ ਕਹਿੰਦੇ ਕਿ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਤੇ ਤੇ ਜਿਹੜਾ ਮਾਲੀਆ ਸੀ ਉਹ ਇਕਾਹਠ ਹਜ਼ਾਰ ਕਰੋੜ ਰੁਪਈਆ ਜਿਹੜਾ ਸੀ ਉਹ ਇਕੱਠਾ ਕੀਤਾ ਜਾਂਦਾ ਸੀ ਸਰਕਾਰ ਦੇ ਵੱਲੋਂ। ਪਰ ਜਦੋਂ ਤੋਂ ਕਹਿੰਦੇ ਪਿਛਲੇ ਵਾਰ ਅਸੀਂ ਟੀਚਾ ਮਿੱਥਿਆ ਸੀ ਕਿ ਅਸੀਂ ਦਸ ਹਜ਼ਾਰ ਇੱਕ ਦਸ ਹਜ਼ਾਰ ਦੋ ਸੌ ਕਰੋੜ ਰੁਪਈਆ ਇਕੱਠਾ ਕਰਾਂਗੇ, ਇਹ ਅਸੀਂ ਪਿਛਲੀ ਵਾਰ ਇਹ ਟੀਚਾ ਰੱਖਿਆ ਸੀ। ਪਰ ਕਹਿੰਦੇ ਉਹ ਕਹਿੰਦੇ ਕਿ ਅਸੀਂ ਜਿਹੜਾ ਟੀਚਾ ਪਾਰ ਕਰ ਗਏ, ਅਸੀਂ ਦਸ ਹਜ਼ਾਰ ਇੱਕ ਸੌ ਪੰਤਾਲੀ ਕਰੋੜ ਰੁਪਈਆ ਇਕੱਠਾ ਕਰ ਲਿਆ ਪਿਛਲੇ ਸਾਲ ਦੇ ਵਿੱਚ ਆਬਕਾਰੀ ਨੀਤੀ ਤੋਂ, ਐਕਸਾਈਜ਼ ਪਾਲਿਸੀ ਤੋਂ, ਜਾਂ ਸਿੱਧੇ ਤੌਰ ਤੇ ਕਹੀਏ ਸ਼ਰਾਬ ਨੀਤੀ ਜਿਹੜੀ ਹੈ ਉਹਦੇ ਤੋਂ। ਪਰ ਕਹਿੰਦੇ ਇਸ ਵਾਰ ਜਿਹੜਾ ਹੁਣ ਟੀਚਾ ਰੱਖਿਆ ਗਿਆ, ਅਸੀਂ ਅਗਲੀ ਵਾਰ ਦਾ ਟੀਚਾ ਰੱਖਿਆ ਗਿਆਰਾਂ ਹਜ਼ਾਰ ਦੋ ਸੌ ਕਰੋੜ ਰੁਪਈਆ ਅਸੀਂ ਇਕੱਠਾ ਕਰਨਾ ਹੈ ਔਰ ਇਹ ਅਸੀਂ ਟੀਚਾ ਉਹ ਰੱਖ ਲਿਆ ਔਰ ਉਹਦੇ ਲਈ ਈ ਟੈਂਡਰਿੰਗ ਦੇ ਰਾਹੀਂ ਹੁਣ ਠੇਕੇ ਜਿਹੜੇ ਉਹ ਸਰਕਾਰ ਦੇ ਵੱਲੋਂ ਅਲਾਟ ਕੀਤੇ ਜਾਣਗੇ ਇਸ ਵਾਰ ਪਾਰਦਰਸ਼ਤਾ ਰੱਖਣ ਦੇ ਲਈ। ਔਰ ਦੱਸ ਦਈਏ ਕਿ ਇਸੇ ਨੀਤੀ ਦੇ ਕਰਕੇ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਔਰ ਮਨੀਸ਼ ਸਿਸੋਦੀਆ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਜੇਲ੍ਹ ਦੇ ਵਿੱਚ ਵੀ ਰਹਿ ਕੇ ਆਏ ਔਰ ਹੁਣ ਵੀ ਉਹਨਾਂ ਦੇ ਉੱਪਰ ਜ਼ਮਾਨਤ ਤੇ ਬਾਹਰ ਨੇ, ਤਲਵਾਰ ਹਮੇਸ਼ਾ ਲਟਕਦੀ ਰਹਿੰਦੀ ਹੈ ਕਿ ਕਦੇ ਵੀ ਕੁਝ ਵੀ ਇਸ ਮਾਮਲੇ ਦੇ ਵਿੱਚ ਹੋ ਸਕਦਾ। ਹਾਲਾਂਕਿ ਉਹਨਾਂ ਦੇ ਉੱਪਰ ਦੋਸ਼ ਕੋਈ ਵੀ ਅਜੇ ਤੱਕ ਲਾਗੂ ਨਹੀਂ ਹੋਇਆ ਕਿਸੇ ਵੀ ਕੋਰਟ ਦੇ ਵੱਲੋਂ, ਮਤਲਬ ਹਲੇ ਕੇਸ ਚੱਲ ਰਿਹਾ। ਤੇ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਇੱਕ ਜਿਹੜੀ ਹੈ ਆਬਕਾਰੀ ਪੁਲਿਸ ਸਟੇਸ਼ਨ ਬਣਾਏ ਜਾਣਗੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ, ਤਾਂ ਕਿ ਜਿਹੜੀ ਤਸਕਰੀ ਹੈ ਸ਼ਰਾਬ ਦੀ ਉਸ ਨੂੰ ਰੋਕਿਆ ਜਾ ਸਕੇ ਔਰ ਉਹਦੇ ਲਈ ਇੱਕ ਕਮੇਟੀ ਬਣਾ ਦਿੱਤੀ ਗਈ ਔਰ ਉਹ ਕਮੇਟੀ ਦੱਸੇਗੀ ਕਿ ਕਿੱਥੇ-ਕਿੱਥੇ ਆਬਕਾਰੀ ਪੁਲਿਸ ਸਟੇਸ਼ਨ ਜਿਹੜੇ ਨੇ ਉਹ ਬਣਾਏ ਜਾਣਗੇ, ਉਹ ਕਮੇਟੀ ਦੇ ਵੱਲੋਂ ਜਿਹੜਾ ਦੱਸਿਆ ਜਾਏਗਾ। ਇੱਕ ਖਬਰ ਰਹੀ ਕਿ ਬਹੁਤ ਵਾਰ ਤੁਸੀਂ ਇਦਾਂ ਹੁੰਦਾ ਕਿ ਜਨਮ ਤੇ ਮੌਤ ਦੇ ਰਜਿਸਟ੍ਰੇਸ਼ਨ ਦਾ ਸੋਧ ਬਿੱਲ ਜਿਹੜਾ, ਮਤਲਬ ਕੀ ਹੁੰਦਾ ਸੀ ਕਿ ਜੇਕਰ ਤੁਹਾਡੇ ਬੱਚੇ ਦਾ ਜਨਮ ਹੋ ਗਿਆ ਜਾਂ ਕਿਸੇ ਦੀ ਮੌਤ ਹੋ ਗਈ ਤੇ ਤੁਸੀਂ ਉਹ ਮੌਤ ਤੇ ਤਾਂ ਨਹੀਂ, ਜਨਮ ਦੇ ਉੱਤੇ ਖਾਸ ਕਰ ਹੁੰਦਾ ਸੀ ਕਿ ਜਨਮ ਹੋ ਗਿਆ ਬੱਚੇ ਦਾ, ਜੇ ਤੁਸੀਂ ਸਾਲ ਦੇ ਵਿੱਚ ਵਿੱਚ ਉਹਦਾ ਜਨਮ ਸਰਟੀਫਿਕੇਟ ਨਹੀਂ ਬਣਾਇਆ ਤੇ ਅਦਾਲਤ ਤੱਕ ਵੀ ਜਾਣਾ ਪੈ ਜਾਂਦਾ ਸੀ। ਉਸ ਦੇ ਵਿੱਚ ਇੱਕ ਸੋਧ ਕੀਤਾ, ਉਸ ਨੂੰ ਆਸਾਨ ਕੀਤਾ ਕਿ ਹੁਣ ਤੁਹਾਨੂੰ ਅਦਾਲਤ ਜਾਣ ਦਾ ਰੁਖ ਅਦਾਲਤ ਦਾ ਰੁਖ ਨਹੀਂ ਕਰਨਾ ਪਏਗਾ, ਹੁਣ ਡੀਸੀ ਦਫ਼ਤਰ ਦੇ ਵਿੱਚ ਹੀ ਤੁਹਾਡਾ ਉਹ ਵਾਲਾ ਕੰਮ ਹੋ ਜਾਇਆ ਕਰੇਗਾ। ਤੁਸੀਂ ਸਿਰਫ ਕਾਰਨ ਦੱਸਣਾ ਹੋਏਗਾ ਕਿ ਕੀ ਕਾਰਨ ਕਰਕੇ ਉਹਦਾ ਇੱਕ ਸਾਲ ਦੇ ਵਿੱਚ ਬੱਚੇ ਦਾ ਅਸੀਂ ਜਨਮ ਸਰਟੀਫਿਕੇਟ ਨਹੀਂ ਬਣਵਾ ਸਕੇ। ਉਹ ਕੰਮ ਦੇ ਲਈ ਹੁਣ ਅਦਾਲਤ ਨਹੀਂ ਜਾਣਾ ਪਏਗਾ, ਤੁਹਾਡਾ ਡੀਸੀ ਦਫ਼ਤਰ ਦੇ ਵਿੱਚ ਹੀ ਉਹ ਕੰਮ ਹੋ ਜਾਏਗਾ। ਉਸ ਤੋਂ ਇਲਾਵਾ ਪਾਣੀ ਨੂੰ ਪ੍ਰਦੂਸ਼ਣ ਪ੍ਰਦੂਸ਼ਿਤ ਕਰਨ ਵਾਲੇ ਲੋਕਾਂ ਦੇ ਖਿਲਾਫ, ਹਾਲਾਂਕਿ ਬਹੁਤ ਸਾਰੇ ਸੂਬਿਆਂ ਦੇ ਵਿੱਚ ਪਹਿਲਾਂ ਹੀ ਕੇਂਦਰ ਸਰਕਾਰ ਦੇ ਵੱਲੋਂ ਇਹ ਪਾਲਿਸੀ ਬਣਾਈ ਗਈ ਹੈ, ਪਰ ਪੰਜਾਬ ਦੇ ਵਿੱਚ ਨਹੀਂ ਸੀ, ਪਰ ਹੁਣ ਉਹ ਪੰਜਾਬ ਦੇ ਵਿੱਚ ਵੀ ਲਾਗੂ ਹੋਏਗੀ, ਜਿਸ ਦੇ ਵਿੱਚ ਜੇ ਕੋਈ ਪਾਣੀ ਨੂੰ ਪ੍ਰਦੂਸ਼ਿਤ ਕਰਦਾ ਪਾਇਆ ਜਾਂਦਾ ਹੈ ਤੇ ਉਹਦੇ ਉੱਪਰ ਪੰਜ ਹਜ਼ਾਰ ਰੁਪਏ ਤੋਂ ਲੈ ਕੇ ਪੰਦਰਾਂ ਲੱਖ ਰੁਪਏ ਤੱਕ ਦਾ ਜੁਰਮਾਨਾ ਜਿਹੜਾ ਹੈ ਉਹ ਲਗਾਇਆ ਜਾ ਸਕਦਾ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਇੱਕ ਪਾਣੀ ਨੂੰ ਬਚਾਉਣ ਦੀ ਜਿਹੜੀ ਮੁਹਿੰਮ ਹੈ ਉਹ ਚਲਾਈ ਜਾ ਰਹੀ ਹੈ। ਔਰ ਇੱਕ ਖਬਰ ਇਹ ਰਹੀ ਹੈ ਕਿ ਜੇ ਕਿਸੇ ਵਿਅਕਤੀ ਦੀ ਬਿਮਾਰੀ ਦੇ ਨਾਲ ਹਸਪਤਾਲ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਉਹਦੇ ਮੌਤ ਦਾ ਸਰਟੀਫਿਕੇਟ ਬਣਦਾ ਹੈ ਔਰ ਬਹੁਤ ਵਾਰੀ ਉਹਦੀ ਵਸੀਅਤ ਨੂੰ ਲੈ ਕੇ ਫਿਰ ਰੌਲਾ ਪੈ ਜਾਂਦਾ ਹੈ। ਹਰਪਾਲ ਚੀਮਾ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਈ ਵੇਲੇ ਮਰੇ ਹੋਏ ਬੰਦੇ ਦੇ ਉਹ ਨਿਸ਼ਾਨ ਉਹਦਾ ਹੱਥ ਦਾ ਲਗਵਾ ਕੇ, ਅੰਗੂਠਾ ਲਗਵਾ ਕੇ ਤੇ ਵਸੀਅਤ ਦੇ ਉੱਤੇ ਅੰਗੂਠੇ ਲਗਵਾ ਲਏ ਜਾਂਦੇ ਸੀ। ਸੋ ਐਸਾ ਹੁਣ ਨਹੀਂ ਹੋਏਗਾ। ਉਹਦੇ ਲਈ ਸਰਕਾਰ ਦੇ ਵੱਲੋਂ ਹੁਣ ਇੱਕ ਹੁਕਮ ਜਾਰੀ ਕੀਤਾ ਗਿਆ ਕਿ ਜਦੋਂ ਕਿਸੇ ਬਿਮਾਰ ਵਿਅਕਤੀ ਦੀ ਮੌਤ ਹੁੰਦੀ ਹੈ ਤੇ ਉਸ ਦੀ ਮੌਤ ਦੇ ਸਰਟੀਫਿਕੇਟ ਦੇ ਉੱਪਰ ਡਾਕਟਰ ਨੂੰ ਲਿਖਣਾ ਪਏਗਾ ਕਿ ਉਹਦੀ ਮੌਤ ਕਿਵੇਂ ਹੋਈ ਹੈ। ਇਹ ਥੋੜ੍ਹੇ ਕਾਨੂੰਨ ਸਖਤ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਗਈ ਹੈ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਵੀ ਵਿਅਕਤੀ ਦੇ ਨਾਲ ਧੱਕਾ ਜਿਹੜਾ ਉਹ ਨਾ ਹੋਏ। ਇਸ ਜਿਹੜੀ ਆਬਕਾਰੀ ਨੀਤੀ, ਐਕਸਾਈਜ਼ ਪਾਲਿਸੀ ਦਾ ਆਪਾਂ ਜ਼ਿਕਰ ਕੀਤਾ, ਇਸ ਤੋਂ ਬਾਅਦ ਹੁਣ ਰਿਐਕਸ਼ਨ ਜਿਹੜੇ ਸਿਆਸੀ ਪਾਰਟੀਆਂ ਦੇ ਆਣੇ ਸ਼ੁਰੂ ਹੋ ਗਏ। ਪੰਜਾਬ ਭਾਜਪਾ ਦੇ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ। ਹਾਲਾਂਕਿ ਕੈਬਨਿਟ ਬੈਠਕ ਤੋਂ ਪਹਿਲਾਂ ਉਹਨਾਂ ਨੇ ਉਹ ਵੀਡੀਓ ਜਾਰੀ ਕੀਤੀ ਸੀ। ਐਕਸ ਦੇ ਉੱਪਰ ਉਹਨਾਂ ਨੇ ਵੀਡੀਓ ਜਾਰੀ ਕਰਕੇ ਕਿਹਾ ਸੀ ਕਿ ਅੱਜ ਕੈਬਨਿਟ ਦੀ ਬੈਠਕ ਦੇ ਵਿੱਚ ਇੱਕ ਸ਼ਰਾਬ ਨੀਤੀ ਜਿਹੜੀ ਹੈ ਉਹ ਲਾਗੂ ਕੀਤੀ ਜਾ ਸਕਦੀ ਹੈ। ਦੇਖੋ, ਪਹਿਲਾਂ ਸੰਜੀਵ ਅਰੋੜਾ ਨੂੰ ਜਦੋਂ ਟਿਕਟ ਦਿੱਤੀ ਲੁਧਿਆਣੇ ਤੋਂ, ਮੰਜ ਉਹ ਉਹ ਤੋਂ ਪਹਿਲਾਂ ਸੁਖਜਿੰਦਰ ਰੰਧਾਵਾ ਔਰ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਦਿਨ ਪਹਿਲਾਂ ਹੀ ਦੱਸਤਾ ਸੀ ਕਿ ਆਮ ਆਦਮੀ ਪਾਰਟੀ ਕੱਲ੍ਹ ਆਹ ਕੰਮ ਕਰਨ ਲੱਗੀ ਹੈ, ਸੰਜੀਵ ਅਰੋੜਾ ਨੂੰ ਲੁਧਿਆਣੇ ਤੋਂ ਟਿਕਟ ਦੇਣ ਲੱਗੀ ਐਮਐਲਏ ਦੀ। ਸਿਆਸੀ ਪਾਰਟੀਆਂ ਨੂੰ ਇੱਦਾਂ ਕਿੱਦਾਂ ਪਤਾ ਲੱਗ ਜਾਂਦਾ ਕਿ ਕੱਲ੍ਹ ਆਮ ਆਦਮੀ ਪਾਰਟੀ ਕੀ ਕਰਨ ਵਾਲੀ ਹੈ? ਅੱਜ ਕੈਬਨਿਟ ਦੀ ਬੈਠਕ ਹੋਣੀ ਸੀ, ਉੱਥੇ ਆਬਕਾਰੀ ਨੀਤੀ, ਸ਼ਰਾਬ ਨੀਤੀ ਦੇ ਉੱਤੇ ਨੂੰ ਲਾਗੂ ਕਰਨਾ ਸੀ, ਨਵੀਂ ਨੀਤੀ ਲੈ ਕੇ ਆਣੀ ਸੀ, ਪਰ ਉਸ ਤੋਂ ਪਹਿਲੇ ਸੁਨੀਲ ਜਾਖੜ ਉਹਨਾਂ ਦੇ ਵੱਲੋਂ ਵੀਡੀਓ ਜਾਰੀ ਕੀਤੀ ਗਈ ਔਰ ਵੀਡੀਓ ਜਾਰੀ ਕਰਕੇ ਉਹਨਾਂ ਨੇ ਕਹਿ ਦਿੱਤਾ ਕਿ ਅੱਜ ਦੀ ਮੀਟਿੰਗ ਦੇ ਵਿੱਚ ਸ਼ਰਾਬ ਨੀਤੀ ਲਾਗੂ ਹੋਏਗੀ। ਉਹਨਾਂ ਨੇ ਕਾਰਨ ਦੱਸਿਆ, ਕਹਿੰਦੇ ਕਿਉਂਕਿ ਮਨੀਸ਼ ਸਿਸੋਦੀਆ ਪਿਛਲੇ ਕਿੰਨੇ ਦਿਨਾਂ ਦੇ ਆ ਕੇ ਬੈਠੇ ਨੇ ਚੰਡੀਗੜ੍ਹ ਦੇ ਵਿੱਚ, ਇਸ ਕਰਕੇ ਉਹਨਾਂ ਦੇ ਵੱਲੋਂ ਹੀ ਉਹੀ ਸ਼ਰਾਬ ਨੀਤੀ ਜਿਹੜੀ ਦਿੱਲੀ ਦੇ ਵਿੱਚ ਲਾਗੂ ਕੀਤੀ ਸੀ ਉਹ ਹੁਣ ਧੱਕੇ ਦੇ ਨਾਲ ਪੰਜਾਬ ਦੇ ਵਿੱਚ ਵੀ ਲਾਗੂ ਕਰਵਾਉਣ ਲੱਗੇ ਨੇ ਔਰ ਇਸੇ ਕਰਕੇ ਭਗਵੰਤ ਮਾਨ ਹੋਣਾ ਦਾ ਬੀਪੀ ਜਿਹੜਾ ਪਿਛਲੇ ਦਿਨਾਂ ਤੋਂ ਵਧਿਆ ਹੋਇਆ ਹੈ। ਸੁਨੀਲ ਜਾਖੜ ਹੋਣਾ ਦੇ ਵੱਲੋਂ ਵੀਡੀਓ ਦੇ ਵਿੱਚ ਕਿਹਾ ਗਿਆ, ਉਹ ਕਹਿੰਦੇ ਇਸੇ ਕਰਕੇ ਭਗਵੰਤ ਮਾਨ ਦਾ ਬੀਪੀ ਵਧਿਆ ਹੋਇਆ ਕਿ ਇਹ ਆਪ ਤਾਂ ਸਾਰੇ ਲੋਕ ਜੇਲ੍ਹਾਂ ਕੱਟ ਰਹੇ ਨੇ ਔਰ ਇਹਨਾਂ ਦੇ ਉੱਪਰ ਕਾਰਵਾਈਆਂ ਹੋ ਰਹੀਆਂ ਨੇ, ਤੇ ਉਹ ਕਹਿੰਦੇ ਕਿ ਇਸੇ ਕਰਕੇ ਭਗਵੰਤ ਮਾਨ ਦੇ ਕੋਲੋਂ ਹੁਣ ਉਹ ਸ਼ਰਾਬ ਨੀਤੀ ਪੰਜਾਬ ਦੇ ਵਿੱਚ ਲਾਗੂ ਕਰਵਾਉਣ ਲੱਗੇ, ਇਸੇ ਕਰਕੇ ਭਗਵੰਤ ਮਾਨ ਬਿਮਾਰ ਚੱਲ ਰਹੇ ਨੇ। ਔਰ ਸੁਨੀਲ ਜਾਖੜ ਕਹਿੰਦੇ ਕਿ ਮੈਂ ਇਹਨਾਂ ਦੀ ਸਿਹਤਯਾਬੀ ਦੀ ਕਾਮਨਾ ਵੀ ਕਰਦਾ, ਤੇ ਨਾਲ ਦੀ ਨਾਲ ਹੀ ਉਹਨਾਂ ਨੇ ਵਿੱਤ ਮੰਤਰੀ ਜਿਹੜੇ ਨੇ ਉਹੀ ਐਕਸਾਈਜ਼ ਮਹਿਕਮਾ ਵੀ ਦੇਖਦੇ ਨੇ, ਵਿੱਤ ਮੰਤਰੀ ਹਰਪਾਲ ਚੀਮਾ ਪੰਜਾਬ ਦਾ, ਔਰ ਉਹਨਾਂ ਨੇ ਕਿਹਾ ਕਿ ਮੈਂ ਤਾਂ ਇਹ ਵੀ ਕਾਮਨਾ ਕਰਦਾ ਕਿ ਹਰਪਾਲ ਚੀਮਾ ਵੀ ਇਸ ਫੈਸਲੇ ਨੂੰ ਲਾਗੂ ਕਰਨ ਤੋਂ ਪਹਿਲਾਂ ਉਹ ਉਹ ਸਾਰੀਆਂ ਗੱਲਾਂ ਦਾ ਧਿਆਨ ਰੱਖਣ। ਸੋ ਸੁਨੀਲ ਜਾਖੜ ਹੋਣਾ ਦੇ ਵੱਲੋਂ ਅਜੇ ਤੱਕ ਜਦੋਂ ਅਸੀਂ ਬੁਲੇਟਿਨ ਨੂੰ ਸ਼ੂਟ ਕਰ ਰਹੇ ਹਾਂ ਉਦੋਂ ਤੱਕ ਸੁਨੀਲ ਜਾਖੜ ਦਾ ਰਿਐਕਸ਼ਨ ਆਇਆ ਸੀ, ਹੋਰ ਸਿਆਸੀ ਪਾਰਟੀਆਂ ਦੇ ਆਗੂਆਂ ਦੇ ਵੀ ਰਿਐਕਸ਼ਨ ਆਣੇ ਹੌਲੀ ਹੌਲੀ ਸ਼ੁਰੂ ਹੋ ਜਾਣਗੇ। ਪਰ ਸਰਕਾਰ ਇਸ ਮਾਮਲੇ ਦੇ ਵਿੱਚ ਆਬਕਾਰੀ ਨੀਤੀ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਜ਼ਰੂਰ ਦੱਸਿਆ ਗਿਆ ਕਿ ਪਿਛਲੇ ਸਾਲ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਨਾਲੋਂ ਅਸੀਂ ਮਾਲੀਆ ਜਿਹੜਾ ਰੈਵਨਿਊ ਵੱਧ ਇਕੱਠਾ ਕੀਤਾ ਔਰ ਆਉਣ ਵਾਲੇ ਸਾਲ ਦੇ ਵਿੱਚ ਹੋਰ ਰੈਵਨਿਊ ਵੱਧ ਇਕੱਠਾ ਜਿਹੜਾ ਅਸੀਂ ਸ਼ਰਾਬ ਨੀਤੀ ਤੋਂ ਕਰਾਂਗੇ, ਕਿਉਂਕਿ ਸਾਡੀ ਉਹਨਾਂ ਨੇ ਕਿਹਾ ਕਿ ਨੀਅਤ ਸਾਫ਼ ਹੈ, ਇਸ ਕਰਕੇ ਅਸੀਂ ਵੱਧ ਤੋਂ ਵੱਧ ਮਾਲੀਆ ਜਿਹੜਾ ਉਹ ਇਕੱਠਾ ਕਰ ਰਹੇ ਹਾਂ, ਰੈਵਨਿਊ ਇਕੱਠਾ ਕਰ ਰਹੇ ਹਾਂ ਤਾਂ ਕਿ ਪੰਜਾਬ ਦੇ ਲੋਕਾਂ ਦੀ ਭਲਾਈ ਦੇ ਲਈ ਜਾਂ ਵੱਖ-ਵੱਖ ਸਕੀਮਾਂ ਦੇ ਵਿੱਚ ਇਸ ਪੈਸੇ ਨੂੰ ਲਗਾਇਆ ਜਾ ਸਕੇ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।